ਅੱਜ ਚੇਤਰ ਨਵਰਾਤਰਿਆਂ ਦੀ ਸ਼ੁਰੂਆਤ ਹੋਈ ਹੈ, ਅੱਜ ਪਹਿਲਾ ਨਰਾਤਾ ਹੈ। ਸੋ ਸਾਡੀ ਟੀਮ ਪਹੁੰਚੀ ਹੈ ਬਟਾਲਾ ਦੇ ਕਾਲੀ ਦੁਆਰਾ ਮੰਦਿਰ ਦੇ ਵਿੱਚ, ਜਿੱਥੇ ਅੱਜ ਸਵੇਰ ਤੋਂ ਹੀ ਸੰਗਤਾਂ ਹੁੰਮ ਹੁਮਾ ਕੇ ਇੱਥੇ ਪਹੁੰਚ ਰਹੀਆਂ ਹਨ ਅਤੇ ਮਾਂ ਮਾਈ ਕੋਲੋਂ ਮੂੰਹੋਂ ਮੰਗੀਆਂ ਮੁਰਾਦਾਂ ਪਾ ਰਹੀਆਂ ਹਨ। ਸਾਡੀ ਇੱਥੇ ਕਈਆਂ ਭਗਤਾਂ ਦੇ ਨਾਲ ਗੱਲਬਾਤ ਹੋਈ ਹੈ, ਜਿਨ੍ਹਾਂ ਨੇ ਇੱਕ ਹੀ ਸੁਰ ਵਿੱਚ ਇੱਕ ਹੀ ਗੱਲ ਕਹੀ ਹੈ ਕਿ ਮਾਂ ਮਾਈ ਦੇ ਦੁਆਰੇ ਜੋ ਵੀ ਆਉਂਦਾ ਹੈ, ਮੂੰਹੋਂ ਮੰਗੀਆਂ ਮੁਰਾਦਾਂ ਪਾਉਂਦਾ ਹੈ ਔਰ ਝੋਲੀਆਂ ਭਰ ਕੇ ਘਰ ਜਾਂਦਾ ਹੈ। ਇੱਥੇ ਸੰਗਤਾਂ ਮਾਂ ਮਾਈ ਦੇ ਗੁਣਗਾਨ ਕਰ ਰਹੀਆਂ ਹਨ, ਹਰ ਜਸ ਗਾ ਰਹੀਆਂ ਹਨ ਅਤੇ ਆਨੰਦ ਮਾਣ ਰਹੀਆਂ ਹਨ। ਸਾਡੀ ਗੱਲਬਾਤ ਕਾਲੀ ਦੁਆਰਾ ਦੇ ਮਹੰਤ ਜੀ ਨਾਲ ਵੀ ਹੋਈ ਆ। ਉਹਨਾਂ ਨੇ ਇੱਥੋਂ ਦਾ ਇਤਿਹਾਸ ਦੱਸਿਆ ਹੈ ਕਿ ਬਟਾਲਾ ਦੇ ਵਿੱਚ ਮਾਂ ਮਾਈ ਅ, ਦਾ ਕਾਲੀ ਦੁਆਰਾ ਮੰਦਿਰ ਹੈ, ਜਿੱਥੇ ਕਿ ਹਰ ਜਗ੍ਹਾ ਮਾਂ ਮਾਈ ਦੇ ਰੁਦਰ ਰੂਪ ਅ, ਅ, ਦੇ ਵਿੱਚ ਵਿਰਾਜਮਾਨ ਹੈ, ਪਰ ਬਟਾਲਾ ਦੇ ਵਿੱਚ ਮਾਂ ਮਾਈ ਬਿਲਕੁਲ ਸ਼ਾਂਤ ਰੂਪ ਦੇ ਵਿੱਚ ਬਿਰਾਜਮਾਨ ਹੈ, ਜੋ ਕਿ ਸੰਗਤਾਂ ਨੂੰ ਦਰਸ਼ਨ ਦੇ ਰਹੇ ਹਨ ਅਤੇ ਆਪਣੀ ਦਇਆ ਕਿਰਪਾ ਕਰ ਰਹੇ ਹਨ, ਮਿਹਰਾਂ ਵਰਸਾ ਰਹੇ ਹਨ। ਆਓ ਤੁਹਾਨੂੰ ਲਾਈਵ ਤਸਵੀਰਾਂ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਦਿਖਾਉਣ ਜਾ ਰਹੇ ਹਾਂ ਔਰ ਨਾਲ ਹੀ ਭਗਤਾਂ ਨੇ ਕੀ ਕੁਝ ਕਿਹਾ, ਉਹ ਵੀ ਸੁਣਾਉਣ ਜਾ ਰਹੇ ਹਾਂ। ਦੇਖਦੇ ਰਹੋ ਚੈਨਲ The R N News. ਕਾਲੀ ਦੁਆਰਾ ਮਾਤਾ ਦੇ ਮੰਦਿਰ ਦੇ ਮਹੰਤ ਸਾਡੇ ਨਾਲ ਮੌਜੂਦ ਨੇ, ਆਓ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਔਰ ਜਾਣਦੇ ਹਾਂ ਕਿ ਕੀ ਇਤਿਹਾਸ ਹੈ ਇੱਥੋਂ ਦਾ। ਜੈ ਮਾਤਾ ਦੀ ਮਹੰਤ ਜੀ।
ਜੈ ਮਾਤਾ ਦੀ।
ਅ, ਮਹੰਤ ਜੀ, ਅ, ਮਾਂ ਮਾਈ ਦੇ ਕੀ ਇੱਥੋਂ ਦਾ ਇਤਿਹਾਸ ਆ ਤੇ ਅੱਜ ਚੇਤਰ ਦੇ ਨਵਰਾਤੇ ਚੱਲ ਰਹੇ ਨੇ, ਕੀ ਕਹਿਣਾ ਚਾਹੁੰਦੇ ਹੋ?
ਸਭ ਤੋਂ ਪਹਿਲਾਂ ਸਾਰੇ ਦਰਸ਼ਕਾਂ ਨੂੰ ਜੈ ਮਾਤਾ ਦੀ, ਸਾਰਿਆਂ ਨੂੰ ਨਵ ਸੰਮਤ ਦੀਆਂ ਲੱਖ ਲੱਖ ਵਧਾਈਆਂ। ਮਾਂ ਭਗਵਤੀ ਦੇ ਨਵਰਾਤਰੇ, ਚੇਤਰ ਦੇ ਨਵਰਾਤਰੇ ਜੋ ਕਿ ਅੱਜ ਆਰੰਭ ਹੋਣ ਜਾ ਰਹੇ ਨੇ, ਹਰ ਔਰ ਇੱਕ ਨਈ ਉਮੀਦ ਜਾਗ ਰਹੀ ਹੈ। ਤੇ ਅੱਜ ਅ, ਜੋ ਕਿ ਨਵਰਾਤਰੇ ਹੈ, ਉਹ ਦੋ ਵਾਰੀ ਮਨਾਏ ਜਾਂਦੇ ਨੇ, ਇੱਕ ਚੈਤਰ ਮਾਸ ਦੇ, ਇੱਕ ਅਸ਼ਵਿਨ ਮਾਸ ਦੇ। ਇਸ ਨਵਰਾਤਰਿਆਂ ਦੇ ਵਿੱਚ ਮਾਂ ਦੁਰਗਾ ਦੀ ਆਰਾਧਨਾ ਦਾ ਬਹੁਤ ਹੀ ਸ਼ੁਭ ਲਾਭ ਹੁੰਦਾ ਹੈ। ਇਸ ਕਰਕੇ ਸਾਰੇ ਭਗਤਾਂ ਨੂੰ ਸਨਾਤਨ ਜੀਵਨ ਬਤੀਤ ਕਰਨਾ ਚਾਹੀਦਾ ਹੈ ਤੇ ਮਾਂ ਭਗਵਤੀ ਦੀ ਆਰਾਧਨਾ ਕਰਨੀ ਚਾਹੀਦੀ ਹੈ ਤੇ ਮਾਂ ਸਾਰਿਆਂ ਦੀ ਫਿਰ ਝੋਲੀ ਭਰਦੀ ਹੈ। ਮਾਂ ਭਗਵਤੀ ਸਾਕਸ਼ਾਤ ਵਿਰਾਜਮਾਨ ਹੈ। ਤੁਸੀਂ ਦੇਖਿਆ ਹੋਏਗਾ ਕਾਲੀ ਦਾ ਜਿਹੜਾ ਮੰਦਿਰ ਹੈ, ਕਾਲੀ ਮਾਂ ਉਗਰ ਰੂਪ ਦੇ ਵਿੱਚ, ਰੁੱਧ ਰੂਪ ਦੇ ਵਿੱਚ ਹੁੰਦੀ ਹੈ, ਪਰ ਸਾਡੇ ਬਟਾਲੇ ਵਾਲੀ ਮਾਂ ਬਿਲਕੁਲ ਸ਼ਾਂਤ ਰੂਪ ਦੇ ਵਿੱਚ ਇੱਥੇ ਸਥਾਪਿਤ ਆ, ਸਥਿਤ ਆ। ਮਾਂ ਭਗਵਤੀ ਨੇ ਹੱਥ ਦੇ ਵਿੱਚ ਲੰਗਰ ਵੀਰ ਜੀ ਨੂੰ ਵੀ ਫੜਿਆ ਦਾ ਹੈ, ਜਿਸ ਕਰਕੇ ਅਸ਼ਵਿਨ ਮਾਸ ਦੇ ਨਵਰਾਤਰਿਆਂ ਦੇ ਵਿੱਚ ਇੱਥੇ ਲੰਗੂਰ ਪ੍ਰਥਾ ਮਨਾਈ ਜਾਂਦੀ ਹੈ। ਇਹ ਵਰਲਡ ਦੇ ਵਿੱਚ ਸਿਰਫ ਦੋ ਮੰਦਰਾਂ ਨੂੰ ਅ, ਮਾਨਿਅਤਾ ਪ੍ਰਾਪਤ ਹੈ ਇਸ ਪ੍ਰਥਾ ਦੀ, ਇੱਕ ਅ, ਦੁਰਗਿਆਣਾ ਟੈਂਪਲ ਅੰਮ੍ਰਿਤਸਰ, ਇੱਕ ਬਟਾਲੇ ਵਾਲੀ ਮਾਂ ਦੇ। ਇਸ ਕਰਕੇ ਸਾਰੇ ਬੱਚੇ ਆਪਣੇ ਬੱਚਿਆਂ ਨੂੰ, ਅ, ਸਾਰੇ ਅ, ਭਗਤ ਆਪਣੇ ਬੱਚਿਆਂ ਨੂੰ ਲੰਗੂਰ ਬਣਾ ਕੇ ਅਸ਼ਵਿਨ ਮਾਸ ਦੇ ਨਵਰਾਤਰਿਆਂ ਦੇ ਵਿੱਚ ਲੈ ਕੇ ਆਉਂਦੇ ਨੇ ਤੇ ਮਾਂ ਭਗਵਤੀ ਸ਼ਾਂਤ ਰੂਪ ਦੇ ਵਿੱਚ ਸਥਿਤ ਆ। ਮਾਂ ਦੀ ਆਰਾਧਨਾ ਕਰੋ ਤੇ ਝੋਲੀਆਂ ਭਰ ਕੇ ਲੈ ਕੇ ਜਾਓ।
ਅੱਜ ਸਾਡੇ ਨਾਲ ਇੱਕ ਹੋਰ ਭਗਤ ਖੜੇ ਨੇ, ਆਓ ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਜੈ ਮਾਤਾ ਦੀ ਜੀ।
ਜੈ ਮਾਤਾ ਦੀ, ਜੈ ਕਰਾ ਕਾਲੀ ਦੁਆਰੇ ਵਾਲੀ ਮਾਂ ਦਾ, ਬੋਲ ਸੱਚੇ ਦਰਬਾਰ ਕੀ ਜੈ। ਇੱਥੇ ਮਾਤਾ ਰਾਣੀ ਦੀ ਬਹੁਤ ਸ਼ਕਤੀ ਹੈ, ਬਹੁਤ ਕਿਰਪਾ ਹੈ। ਮੈਂ ਇੱਥੇ ਬੁੱਢੀ ਹੋ ਗਈ ਹਾਂ ਮਾਤਾ ਰਾਣੀ ਦੇ ਦਰਬਾਰ ਤੇ, ਮੇਰੇ ਬੱਚੇ ਵੀ ਮਾਂ ਨੇ ਨਾਲ ਲਾ ਲਏ ਆ। ਬਹੁਤ ਕਿਰਪਾ ਹੈ ਮਾਂ ਦੀ, ਜਿਹੜਾ ਵੀ ਜਾਂਦਾ ਖੁਸ਼ੀਆਂ ਲੈਂਦਾ, ਇੱਥੋਂ ਬਹੁਤ ਕੁਛ ਮਿਲਦਾ। ਮਾਂ ਵਿਰਾਜਮਾਨ ਹੈ, ਸਾਰ ਸ਼ਕਤੀ ਮਾਂ ਹੈ। ਮਾਂ ਨੇ ਮੈਨੂੰ ਮੇਰੇ ਏਡੇ ਏਡੇ ਵੱਡੇ ਕੰਮ ਕੀਤੇ ਆ ਕਿ ਜਿਹੜੇ ਹੋਣ ਵਾਲੇ ਨਹੀਂ ਸੀ, ਮਾਂ ਨੇ ਕਰਕੇ ਵਿਖਾਤੇ ਆ। ਸਭ ਦੇ ਮੂੰਹ ਬੰਦ ਕਰ ਦਿੱਤੇ ਆ। ਜਿਹੜੇ ਰਿਸ਼ਤੇਦਾਰ ਭੈਣ ਭਰਾ ਕਹਿੰਦੇ ਸੀ ਨਹੀਂ ਹੋਣੇ, ਮਾਂ ਨੇ ਕਰਕੇ ਵਿਖਾਤੇ ਆ। ਬੜੀ ਕਿਰਪਾ ਹੈ ਮਾਂ ਦੀ, ਬੜੀ ਕਿਰਪਾ। ਜਿੱਥੇ ਮੇਰੇ ਮਾਂ ਨੇ ਮੇਰੇ ਦੀ ਕਿਰਪਾ ਕੀਤੀ, ਸਭ ਤੇ ਕਰੇ। ਮਾਂ ਬਹੁਤ ਖੁਸ਼ੀਆਂ ਦਿੰਦੀ ਹੈ, ਮਾਂ ਦੀ ਬਹੁਤ ਕਿਰਪਾ ਇੱਥੇ। ਮਾਂ ਦੇ ਕੋਲੋਂ ਹਰ ਆਸਾਂ ਮੁਰਾਦਾਂ ਪੂਰੀਆਂ ਕਰ ਹੁੰਦੀਆਂ ਨੇ, ਸਭ ਕੁਛ ਮਾਂ ਦਿੰਦੀ ਹੈ। ਬੜੀ ਕਿਰਪਾ, ਬੜੀ ਮਿਹਰ ਹੈ ਮਾਂ ਦੀ।
ਸੋ ਮਾਂ ਮਾਈ ਦੇ ਮੰਦਿਰ 'ਚ ਖੜੇ ਹਾਂ, ਸਾਡੇ ਨਾਲ ਇੱਕ ਭਗਤ ਖੜੇ ਨੇ, ਆਓ ਉਹਨਾਂ ਨਾਲ ਗੱਲਬਾਤ ਕਰਕੇ ਜਾਣਦੇ ਹਾਂ ਕਿ ਉਹ ਕਦੋਂ ਤੋਂ ਆ ਰਹੇ ਨੇ। ਜੈ ਮਾਤਾ ਦੀ ਭਗਤ ਜੀ।
ਜੈ ਮਾਤਾ ਦੀ।
ਭਗਤ ਜੀ, ਕੀ ਨਾਮ ਆ ਆਪਣਾ?
ਮੇਰਾ ਨਾਮ ਸਰਬਜੋਤ ਸਿੰਘ ਜੀ।
ਤੇ ਇਹ ਜਿਹੜੇ ਚੇਤਰ ਦੇ ਨਵਰਾਤੇ ਸ਼ੁਰੂ ਹੋਏ ਨੇ, ਤੁਸੀਂ ਵੀ ਇੱਥੇ ਪਹੁੰਚੇ ਹੋ ਮਾਂ ਮਾਈ ਤੋਂ, ਤੁਸੀਂ ਕਿੰਨੀ ਦੇਰ ਤੋਂ ਮੰਦਿਰ 'ਚ ਆ ਰਹੇ ਹੋ ਤੇ ਕੀ ਕੀ ਤੁਹਾਡੀਆਂ ਮੁਰਾਦਾਂ ਪੂਰੀਆਂ ਹੋਈਆਂ?
ਬਹੁਤ ਸਮੇਂ ਤੋਂ ਅਸੀਂ ਮਹਾਰਾਣੀ ਦੇ ਮੰਦਿਰ ਚ ਆ ਰਹੇ ਹਾਂ ਲ- ਤੇ ਕਾਫੀ ਆਸਾਂ ਮੁਰਾਦਾਂ ਪੂਰੀਆਂ ਹੁੰਦੀਆਂ ਨੇ। ਜੋ ਵੀ ਕੋਈ ਆਸ ਮੁਰਾਦ ਲੈ ਕੇ ਆਉਂਦਾ, ਮਹਾਰਾਣੀ ਉਸ ਦੀ ਆਸ ਮੁਰਾਦ ਪੂਰੀ ਕਰਦੀ ਹੈ। ਕੋਈ ਵੀ ਉਸ ਦੇ ਦਰ ਤੋਂ ਖਾਲੀ ਨਹੀਂ ਮੁੜਦਾ, ਨਾ ਕੋਈ ਅੱਜ ਤੱਕ ਮੁੜਿਆ ਹੀ ਹੈ ਜੀ।
ਅ, ਮੈਂ ਦੇਖਿਆ ਭਗਤ ਜੀ, ਤੁਸੀਂ ਮਾਂ ਮਾਈ ਦਾ ਗੁਣਗਾਨ ਕਰ ਰਹੇ ਸੀ, ਬਹੁਤ ਹੀ ਸੋਹਣੀਆਂ ਮਾਂ ਮਾਈ ਦੀਆਂ ਭੇਟਾਂ ਗਾ ਰਹੇ ਸੀ, ਕੋਈ ਦੋ ਬੋਲ।
ਇਹ ਸਭ ਮਹਾਮਾਈ ਦੀ ਕਿਰਪਾ ਮਿਹਰ, ਉਹਨਾਂ ਦੇ ਦਾਤਾ ਨੇ, ਨਹੀਂ ਤੇ ਉਸ ਤੋਂ ਬਿਨਾਂ ਅਸੀਂ ਬਿਲਕੁਲ ਵਾਂਝੇ ਹਾਂ ਤੇ ਉਹਨਾਂ ਦੀ ਬਖਸ਼ੀ ਹੋਈ ਸਾਰੀ ਮਿਹਰ ਹੈ ਮੇਰੇ ਤੇ ਤੇ ਮਹਾਰਾਣੀ ਦਾ ਲੱਖ ਲੱਖ ਸ਼ੁਕਰ ਮਨਾਉਂਦੇ ਹਾਂ। ਤੇਰਾ ਲੱਖ ਲੱਖ ਸ਼ੁਕਰ ਮਨਾਉਂਦੇ ਆਂ, ਤੇਰਾ ਹੀ ਦਿੱਤਾ ਖਾਂਦੇ ਆਂ। ਉਹ ਮੈਨੂੰ ਆਸ ਬੜੀ ਏ ਤੇਰੇ ਤੇ, ਮੈਨੂੰ ਆਸ ਬੜੀ ਮਾਂ ਤੇਰੇ ਤੇ, ਮੇਰੇ ਦਿਨ ਚੰਗੇ ਆਉਣੇ ਨੇ। ਉਹ ਮੈਂ ਤੇ ਤੇਰੇ ਕੋਲੋਂ ਮਹਾਰਾਣੀ ਕਈ ਹੋਰ ਵੀ ਕੰਮ ਕਰਾਉਣੇ ਨੇ। ਮੈਂ ਤੇ ਤੇਰੇ ਕੋਲੋਂ ਮਹਾਰਾਣੀ ਕਈ ਹੋਰ ਵੀ ਕੰਮ ਕਰਾਉਣੇ ਨੇ। ਸਭ ਦੀਆਂ ਆਸਾਂ ਤੇ ਮੁਰਾਦਾਂ ਪੂਰੀਆਂ ਕਰਦੀ ਆਈ ਏ, ਸਭ ਦੀਆਂ ਝੋਲੀਆਂ ਭਰਦੀ ਆਈ ਏ। ਮਾਂ ਦੇ ਦਰ ਤੋਂ ਜੋ ਜਿਸ ਤਰ੍ਹਾਂ ਦੀ ਸ਼ਰਧਾ ਭਾਵਨਾ ਲੈ ਕੇ ਆਉਂਦਾ, ਵੈਸਾ ਫਲ ਪਾ ਕੇ ਜਾਂਦਾ।
ਪਹਿਲਾਂ ਸਾਰਿਆਂ ਨੂੰ ਅਜੇ ਕੁਮਾਰ ਜੀ ਵੱਲੋਂ ਜੈ ਮਾਤਾ ਦੀ।
ਤੇ ਮਾਤਾ ਰਾਣੀ ਦੇ ਨਵਰਾਤਰਿਆਂ ਨੂੰ ਕਹਿਣਾ ਚਾਹੁੰਦੇ ਕਿ ਅੱਜ ਮਾਤਾ ਰਾਣੀ ਦਾ ਪਹਿਲਾ ਨਵਰਾਤਰਾ ਹੈ, ਚੈਤਰ ਮਾਸ ਦਾ ਨਵਰਾਤਰਾ, ਜਿਹਨੂੰ ਕਿ ਸੀਤਲਾ ਮਾਤਾ ਦੇ ਨਵਰਾਤਰੇ ਵੀ ਕਿਹਾ ਜਾਂਦਾ ਹੈ। ਇਸ ਦਿਨ ਦੇ ਦਿਹਾੜੇ ਦੇ ਦਿਨ ਸੰਗਤਾਂ ਹੁੰਮ ਹੁਮਾ ਕੇ ਮਾਤਾ ਰਾਣੀ ਦੇ ਚਰਨਾਂ ਦੇ ਵਿੱਚ ਪਹੁੰਚਦੀਆਂ ਨੇ, ਆਪਣੇ ਪਾਠ ਭਜਨ ਕਰਦੀਆਂ ਨੇ ਤੇ ਮਹਾਰਾਣੀ ਕੋਲੋਂ ਆਸ਼ੀਰਵਾਦ ਲੈਂਦੀਆਂ ਨੇ ਤੇ ਮਹਾਰਾਣੀ ਤੁਹਾਡੇ ਨਵਰਾਤਰੇ ਇਸੇ ਤਰ੍ਹਾਂ ਖੁਸ਼ੀ ਭਰੇ ਚੱਲਦੇ ਰਹਿਣ। ਪਹਿਲੇ ਨਵਰਾਤਰੇ ਮਹਾਰਾਜ ਸ਼ੈਲਪੁੱਤਰੀ ਜੀ ਦੀ ਪੂਜਾ ਕੀਤੀ ਜਾਂਦੀ ਹੈ। ਇਸ ਮੰਦਿਰ ਬਾਰੇ ਕੀ ਦੱਸੀਏ, ਜਿੰਨਾ ਦੱਸੀਏ ਓਨਾ ਥੋੜ੍ਹਾ ਵਾ ਕਿ ਸਦੀਆਂ ਤੋਂ ਚੱਲਦਾ ਆ ਰਿਹਾ ਵਾ ਕਿ ਮਾਤਾ ਰਾਣੀ ਦਾ ਇੰਨਾ ਆਸ਼ੀਰਵਾਦ ਹੈ। ਕੁਝ ਨਾ ਕੁਝ ਮੰਗੋ ਤੇ ਬਹੁਤ ਕੁਝ ਦਿੰਦੇ ਨੇ, ਅੱਜ ਤੱਕ ਕਿਸੇ ਚੀਜ਼ ਦੀ ਕਮੀ ਨਹੀਂ ਰਹੀ ਹੈਗੀ ਜਿਹੜਾ ਇਸ ਦਰਬਾਰ ਨਾਲ ਜੁੜਦਾ ਹੈ। ਮਾਤਾ ਰਾਣੀ ਦਾ ਭਜਨ ਤੇ ਇਹੀ ਕਵਾਂਗੇ, ਜਦੋਂ ਤੇ ਮਾਤਾ ਰਾਣੀ ਦੇ ਦਰਬਾਰ ਨਾਲ ਜੁੜੇ ਆ, ਇਹੀ ਕਵਾਂਗੇ, ਅਸਾਂ ਲਾਈਏ ਤੇ ਦੱਸਾਂਗੇ ਨਿਭਾ ਕੇ, ਮਾਂ ਕਾਲੀ ਦੁਆਰੇ ਵਾਲੀਏ, ਕਦੇ ਦੇਖ ਲਵੀਂ ਸਾਨੂੰ ਅਜ਼ਮਾ ਕੇ, ਮਾਂ ਕਾਲੀ ਦੁਆਰੇ ਵਾਲੀਏ, ਤੇਰਾ ਲੜ ਫੜਿਆ ਨਾ ਹੋਰ ਕਿਤੇ ਤੱਕਿਆ, ਝੰਡੇ ਵਾਲੀਏ ਭਰੋਸਾ ਤੇਰੇ ਉੱਤੇ ਰੱਖਿਆ, ਸਾਨੂੰ ਵੇਖ ਲਵੀਂ ਠੋਕ ਵਜਾ ਕੇ, ਮਾਂ ਕਾਲੀ ਦੁਆਰੇ ਵਾਲੀਏ, ਅਸਾਂ ਲਾਈਏ ਤੇ ਦੱਸਾਂਗੇ ਨਿਭਾ ਕੇ, ਮਾਂ ਕਾਲੀ ਦੁਆਰੇ ਵਾਲੀਏ। ਜੈਕਾਰਾ ਕਾਲੀ ਦੁਆਰੇ ਵਾਲੀ ਮਹਾਰਾਣੀ ਜੀ ਦਾ, ਬੋਲ ਸਾਚੇ ਦਰਬਾਰ ਕੀ ਜੈ।
ਜੈ ਮਾਤਾ ਦੀ ਸਾਰਿਆਂ ਨੂੰ। ਮੇਰਾ ਨਾਮ ਨਿਯੋਗਿਤਾ ਹੈ। ਅਸੀਂ ਕਾਲੀ ਦੁਆਰਾ ਮੰਦਿਰ ਦੇ ਵਿੱਚ ਆਏ ਹੋਏ ਹਾਂ। ਠੀਕ ਹੈ, ਇਹ ਬਹੁਤ ਪ੍ਰਸਿੱਧ ਮੰਦਿਰ ਹੈ। ਇੱਥੇ ਹਰ ਸਾਲ ਇਵੇਂ ਧੂਮਧਾਮ ਨਾਲ ਨਰਾਤੇ ਮਨਾਏ ਜਾਂਦੇ ਨੇ। ਸਾਰਿਆਂ ਨੂੰ ਨਵਰਾਤਰੀ ਦੀ ਲੱਖ ਲੱਖ ਵਧਾਈ।
ਤੁਸੀਂ ਕਿੰਨੀ ਦੇਰ ਤੋਂ ਆ ਰਹੇ ਹੋ ਇੱਥੇ?
ਅਸੀਂ ਹਰ ਸਾਲ ਆ ਰਹੇ, ਬਚਪਨ ਤੋਂ ਆ ਰਹੇ ਸੀ।